Akbar Birbal ਦੀ ਕਹਾਣੀ। ਰੱਬ ਜੋ ਵੀ ਕਰਦਾ ਹੈ, ਉਹ ਚੰਗਾ ਕਰਦਾ ਹੈ। ਬੀਰਬਲ ਇੱਕ ਇਮਾਨਦਾਰ ਅਤੇ ਧਾਰਮਿਕ ਵਿਅਕਤੀ ਸੀ। ਉਹ ਹਰ ਰੋਜ਼ ਪ੍ਰਭੂ ਦੀ ਪੂਜਾ ਕਰਦਾ ਸੀ। ਉਹ ਅਕਸਰ ਕਿਹਾ ਕਰਦੇ ਸਨ ਕਿ ਰੱਬ ਜੋ ਵੀ ਕਰਦਾ ਹੈ, ਮਨੁੱਖ ਦੇ ਭਲੇ ਲਈ ਹੀ ਕਰਦਾ ਹੈ। ਕਈ ਵਾਰੀ ਸਾਨੂੰ ਲੱਗਦਾ ਹੈ ਕਿ ਰੱਬ ਸਾਡੇ 'ਤੇ ਮਿਹਰਬਾਨ ਨਹੀਂ ਹੈ, ਪਰ ਅਜਿਹਾ ਨਹੀਂ ਹੁੰਦਾ। ਕਈ ਵਾਰ ਲੋਕ ਉਸ ਦੇ ਵਰਦਾਨ ਨੂੰ ਸ਼ਰਾਪ ਵੀ ਸਮਝਦੇ ਹਨ। ਉਹ ਸਾਨੂੰ ਥੋੜ੍ਹਾ ਜਿਹਾ ਦੁੱਖ ਦਿੰਦਾ ਹੈ ਤਾਂ ਜੋ ਅਸੀਂ ਵੱਡੇ ਦੁੱਖ ਤੋਂ ਬਚ ਸਕੀਏ। ਇੱਕ ਦਰਬਾਰੀ ਨੂੰ ਬੀਰਬਲ ਦੀਆਂ ਅਜਿਹੀਆਂ ਗੱਲਾਂ ਪਸੰਦ ਨਹੀਂ ਆਈਆਂ। ਇੱਕ ਦਿਨ ਦਰਬਾਰ ਵਿੱਚ ਬੀਰਬਲ ਨੂੰ ਸੰਬੋਧਨ ਕਰਦਿਆਂ ਉਸੇ ਦਰਬਾਰੀ ਨੇ ਕਿਹਾ, ਵੇਖੋ ਰੱਬ ਨੇ ਮੇਰੇ ਨਾਲ ਕੀ ਕੀਤਾ ਹੈ। ਕੱਲ੍ਹ ਦੁਪਹਿਰ ਜਦੋਂ ਮੈਂ ਪਸ਼ੂਆਂ ਲਈ ਚਾਰਾ ਕੱਟ ਰਿਹਾ ਸੀ ਤਾਂ ਅਚਾਨਕ ਮੇਰੀ ਉਂਗਲ ਕੱਟ ਗਈ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਪਰਮੇਸ਼ਰ ਨੇ ਮੇਰੇ ਲਈ ਇਹ ਚੰਗਾ ਕੀਤਾ ਹੈ? ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਬੀਰਬਲ ਨੇ ਕਿਹਾ, ਮੈਂ ਅਜੇ ਵੀ ਇਸ ਗੱਲ 'ਤੇ ਵਿਸ਼ਵਾਸ ਕਰਦਾ ਹਾਂ ਕਿਉਂਕਿ ਰੱਬ ਜੋ ਵੀ ਕਰਦਾ ਹੈ, ਉਹ ਮਨੁੱਖ ਦੇ ਭਲੇ ਲਈ ਹੀ ਕਰਦਾ ਹੈ। ਇਹ ਸੁਣ ਕੇ ਦਰਬਾਰੀ ਗੁੱਸੇ ਵਿੱਚ ਆ ਗਿਆ ਕਿ ਮੇਰੀ ਉਂਗਲ ਕੱਟੀ ਗਈ ਹੈ ਅਤੇ ਬੀਰਬਲ ਨੂੰ ਇਸ ਵਿੱਚ ਵੀ ਚੰਗਾ ਦਿਸਦਾ ਹੈ। ਫਿਰ ਬਾਦਸ਼ਾਹ ਅਕਬਰ ਨੇ ਦਖਲ ਦੇ ਕੇ ਕਿਹਾ, ਬੀਰਬਲ, ਅਸੀਂ ਵੀ ਅੱਲਾ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਇੱਥੇ ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ ਨਹੀਂ ਹਾਂ। ਤੁਹਾਡੀ ਇਹ ਗੱਲ ਤਾਰੀਫ਼ ਕਰਨ ਦੇ ਯੋਗ ਨਹੀਂ ਹੈ। ਬੀਰਬਲ ਨੇ ਮੁਸਕਰਾ ਕੇ ਕਿਹਾ, ਅੱਛਾ, ਸਮਾਂ ਹੀ ਦੱਸੇਗਾ। 2 ਮਹੀਨੇ ਬੀਤ ਚੁੱਕੇ ਸਨ। ਜਿਸ ਦਰਬਾਰੀ ਦੀ ਇੱਕ ਉਂਗਲ ਕੱਟੀ ਗਈ ਸੀ, ਉਹ ਸੰਘਣੇ ਜੰਗਲ ਵਿੱਚ ਸ਼ਿਕਾਰ ਲਈ ਗਿਆ ਹੋਇਆ ਸੀ।
ਇੱਕ ਦਿਨ ਜਾਨਵਰ ਦਾ ਪਿੱਛਾ ਕਰਦਾ ਹੋਇਆ ਉਹ ਆਦੀਵਾਸੀਆਂ ਦੇ ਕਬੀਲੇ ਵਿੱਚ ਚਲਾ ਗਿਆ। ਉਹ ਆਦੀਵਾਸੀ ਆਪਣੇ ਇਸ਼ਟ ਨੂੰ ਖੁਸ਼ ਕਰਨ ਲਈ ਮਨੁੱਖੀ ਬਲੀ ਵਿੱਚ ਵਿਸ਼ਵਾਸ ਰੱਖਦੇ ਸਨ। ਫਿਰ ਦਰਬਾਰੀ ਨੂੰ ਫੜਿਆ ਗਿਆ ਅਤੇ ਬਲੀ ਚੜ੍ਹਾਉਣ ਲਈ ਮੰਦਰ ਵਿੱਚ ਲਿਜਾਇਆ ਗਿਆ। ਪਰ ਜਦੋਂ ਪੁਜਾਰੀ ਨੇ ਉਸ ਦੇ ਸਰੀਰ ਦਾ ਮੁਆਇਨਾ ਕੀਤਾ ਤਾਂ ਉਸ ਨੂੰ ਇੱਕ ਉਂਗਲੀ ਗਾਇਬ ਮਿਲੀ। "ਨਹੀਂ, ਇਸ ਆਦਮੀ ਦੀ ਬਲੀ ਨਹੀਂ ਦਿੱਤੀ ਜਾ ਸਕਦੀ," ਮੰਦਰ ਦੇ ਪੁਜਾਰੀ ਨੇ ਕਿਹਾ ਕਿ ਜੇਕਰ ਇਸ ਨੌ ਉਂਗਲਾਂ ਵਾਲੇ ਮਨੁੱਖ ਦੀ ਬਲੀ ਦਿੱਤੀ ਜਾਂਦੀ ਹੈ ਤਾਂ ਸਾਡੇ ਦੇਵਤੇ ਨਾਰਾਜ਼ ਹੋ ਜਾਣਗੇ। ਉਹ ਅਧੂਰੇ ਬਲੀਦਾਨ ਨੂੰ ਪਸੰਦ ਨਹੀਂ ਕਰਦੇ। ਸਾਨੂੰ ਮਹਾਂਮਾਰੀ ਅਤੇ ਹੜ੍ਹ ਜਾਂ ਸੋਕੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਇਸ ਨੂੰ ਛੱਡਣਾ ਬਿਹਤਰ ਹੋਵੇਗਾ। ਅਤੇ ਦਰਬਾਰੀ ਆਜ਼ਾਦ ਹੋ ਗਿਆ। ਅਗਲੇ ਦਿਨ ਉਹ ਦਰਬਾਰ ਵਿੱਚ ਬੀਰਬਲ ਕੋਲ ਆਇਆ ਅਤੇ ਰੋਣ ਲੱਗਾ। ਉਸੇ ਸਮੇਂ ਬਾਦਸ਼ਾਹ ਵੀ ਦਰਬਾਰ ਵਿੱਚ ਆਇਆ ਅਤੇ ਉਸ ਦਰਬਾਰੀ ਨੂੰ ਬੀਰਬਲ ਦੇ ਕੋਲ ਰੋਂਦਾ ਦੇਖ ਕੇ ਹੈਰਾਨ ਰਹਿ ਗਿਆ। "ਤੈਨੂੰ ਕੀ ਹੋਇਆ ਹੈ? ਤੂੰ ਕਿਉਂ ਰੋ ਰਿਹਾ ਏਂ?" ਅਕਬਰ ਨੇ ਸਵਾਲ ਕੀਤਾ। ਜਵਾਬ ਵਿੱਚ ਦਰਬਾਰੀ ਨੇ ਆਪਣੀ ਮੁਸੀਬਤ ਦਾ ਵਿਸਥਾਰ ਨਾਲ ਵਰਣਨ ਕੀਤਾ। ਉਹਨਾਂ ਕਿਹਾ ਕਿ ਹੁਣ ਮੈਨੂੰ ਯਕੀਨ ਹੋ ਗਿਆ ਹੈ ਕਿ ਰੱਬ ਜੋ ਵੀ ਕਰਦਾ ਹੈ, ਉਹ ਮਨੁੱਖ ਦੇ ਭਲੇ ਲਈ ਹੀ ਕਰਦਾ ਹੈ। ਜੇ ਮੇਰੀ ਉਂਗਲੀ ਨਾ ਕੱਟੀ ਜਾਂਦੀ ਤਾਂ ਆਦੀਵਾਸੀਆਂ ਨੇ ਮੈਨੂੰ ਕੁਰਬਾਨ ਕਰ ਦੇਣਾ ਸੀ। ਇਸੇ ਲਈ ਮੈਂ ਰੋ ਰਿਹਾ ਹਾਂ, ਪਰ ਇਹ ਹੰਝੂ ਖੁਸ਼ੀ ਦੇ ਹਨ। ਮੈਂ ਖੁਸ਼ ਹਾਂ ਕਿ ਮੈਂ ਜਿੰਦਾ ਹਾਂ। ਰੱਬ ਵਿੱਚ ਵਿਸ਼ਵਾਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣਾ ਮੇਰੀ ਗਲਤੀ ਸੀ। ਅਕਬਰ ਮਾਣ ਮਹਿਸੂਸ ਕਰ ਰਿਹਾ ਸੀ ਕਿ ਬੀਰਬਲ ਵਰਗਾ ਸਿਆਣਾ ਆਦਮੀ ਉਸ ਦੇ ਦਰਬਾਰੀਆਂ ਵਿੱਚੋਂ ਇੱਕ ਸੀ।